ਜਿਸ ਥਾਂ ਦੇ ਉੱਤੇ ਤੁਸੀਂ ਵੇਖ ਰਹੇ ਹੋ ਮੇਰੇ ਪਿਛਲੇ ਪਾਸੇ, ਦੀਵਾਰ ਦੇ ਵਿੱਚੋਂ ਇਹ ਗੋਲੀਆਂ ਅੰਦਰ ਗਈਆਂ, ਤਾਂ ਇੱਕ ਰੂਮ ਦੇ ਵਿੱਚ ਛੱਬੀ ਸਾਲਾਂ International Student ਜਿਹੜੀ ਸੀਗੀ, ਉਹ ਕੁੜੀ ਸੌਣ ਲੱਗੀ ਤਾਂ ਉਸ ਦੇ ਸ਼ੋਲਡਰ ਦੇ ਉੱਤੇ ਗੋਲੀ ਵੱਜੀ। ਦੱਸਣ ਦੇ ਮੁਤਾਬਕ ਇਹ ਵੀ ਪਤਾ ਚੱਲਿਆ ਹੈ ਕਿ ਇਸ ਘਰ ਨੂੰ ਚਾਰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ ਔਰ ਇਸ ਘਰ ਨੂੰ ਵੱਖੋ-ਵੱਖ ਲੋਕਾਂ ਦੇ ਵੱਲੋਂ ਰੈਂਟ ਆਊਟ ਕੀਤਾ ਹੋਇਆ ਹੈ। ਮੋਰ ਦੈਨ ਵੀਹ ਲੋਕ ਜੋ ਨੇ ਇਸ ਘਰ ਦੇ ਵਿੱਚ ਰਹਿ ਰਹੇ ਨੇ। ਕਿ ਇਸ ਘਰ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਜਿਹੜਾ ਵਿਅਕਤੀ ਮੂਵ ਹੋਇਆ ਸੀ, ਉਸ ਦੇ ਵੱਲੋਂ ਦੱਸਿਆ ਗਿਆ ਕਿ ਉਹ ਇਸ ਕਰਕੇ ਇਸ ਘਰ ਦੇ ਵਿੱਚ ਮੂਵ ਹੋਇਆ ਸੀ ਕਿਉਂਕਿ ਪਿਛਲੇ ਘਰ ਦੇ ਵਿੱਚ ਜਿੱਥੇ ਉਹ ਰਹਿ ਰਿਹਾ ਸੀ, ਉਸ ਘਰ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ। ਇਸ ਵਕਤ ਮੈਂ Surrey ਦੇ ਵੌਲੀ ਇਲਾਕੇ ਦੇ ਵਿੱਚ ਮੌਜੂਦ ਹਾਂ ਔਰ ਇੱਕ ਸੌ ਤਿੰਨ ਏ ਐਵਨਿਊ ਦੇ ਉੱਤੇ ਇੱਕ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਘਟਨਾ ਬਾਰਾਂ ਅਕਤੂਬਰ ਦੀ ਹੈ। ਬਾਰਾਂ ਅਕਤੂਬਰ ਦੀ ਸਵੇਰ ਢਾਈ ਵਜੇ ਦੇ ਕਰੀਬ ਇਹ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਜਦੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦੋ ਵੱਜ ਕੇ ਬਿਆਲੀ ਮਿੰਟ ਦੇ ਉੱਤੇ ਪ੍ਰਾਪਤ ਹੋਈ ਤਾਂ ਉਹਨਾਂ ਦੇ ਵੱਲੋਂ ਆ ਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਸੀ। ਔਰ ਤੁਹਾਨੂੰ ਦੱਸ ਦਈਏ ਕਿ ਇਸ ਘਰ ਦੇ ਉੱਤੇ ਛੇ ਤੋਂ ਸੱਤ ਰਾਊਂਡ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਜਦੋਂ ਇਸ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤਾਂ ਘਰ ਦੇ ਵਿੱਚ ਮੌਜੂਦ, ਜਿਸ ਥਾਂ ਦੇ ਉੱਤੇ ਤੁਸੀਂ ਵੇਖ ਰਹੇ ਹੋ ਮੇਰੇ ਪਿਛਲੇ ਪਾਸੇ, ਦੀਵਾਰ ਦੇ ਵਿੱਚੋਂ ਇਹ ਗੋਲੀਆਂ ਅੰਦਰ ਗਈਆਂ, ਤਾਂ ਇੱਕ ਰੂਮ ਦੇ ਵਿੱਚ ਛੱਬੀ ਸਾਲਾਂ International Student ਜਿਹੜੀ ਸੀਗੀ, ਉਹ ਕੁੜੀ ਸੌਣ ਲੱਗੀ ਤਾਂ ਉਸ ਦੇ ਸ਼ੋਲਡਰ ਦੇ ਉੱਤੇ ਗੋਲੀ ਵੱਜੀ, ਜਿਸ ਤੋਂ ਬਾਅਦ ਉਸ ਦੇ ਖੂਨ ਨਿਕਲਣ ਲੱਗ ਗਿਆ। ਹਾਲਾਂਕਿ ਉਸ ਨੂੰ ਹਸਪਤਾਲ ਦੇ ਵਿੱਚ ਤਾਂ ਦਾਖਲ ਕਰਵਾ ਦਿੱਤਾ ਗਿਆ ਸੀਗਾ। ਔਰ ਦੱਸਣ ਦੇ ਮੁਤਾਬਕ ਇਹ ਵੀ ਪਤਾ ਚੱਲਿਆ ਹੈ ਕਿ ਇਸ ਘਰ ਨੂੰ ਚਾਰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ ਔਰ ਇਸ ਘਰ ਨੂੰ ਵੱਖੋ-ਵੱਖ ਲੋਕਾਂ ਦੇ ਵੱਲੋਂ ਰੈਂਟ ਆਊਟ ਕੀਤਾ ਹੋਇਆ ਹੈ। ਮੋਰ ਦੈਨ ਵੀਹ ਲੋਕ ਜੋ ਨੇ ਇਸ ਘਰ ਦੇ ਵਿੱਚ ਰਹਿ ਰਹੇ ਨੇ। ਇਸ ਪ੍ਰਾਪਰਟੀ ਦੇ ਵਿੱਚ ਅਲੱਗ-ਅਲੱਗ ਜੋ ਲੋਕ ਨੇ ਉਹ ਬੇਸਮੈਂਟ ਦੇ ਵਿੱਚ ਔਰ ਉੱਪਰਲੇ ਪੋਰਸ਼ਨ ਦੇ ਵਿੱਚ ਇਸ ਵਕਤ ਰੈਂਟ ਦੇ ਉੱਤੇ ਰਹਿ ਰਹੇ ਨੇ। ਇਹ ਰੈਂਟਡ ਪ੍ਰਾਪਰਟੀ ਹੈ ਜਿਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇੰਨਾ ਹੀ ਨਹੀਂ, ਇਹ ਵੀ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇਸ ਘਰ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਜਿਹੜਾ ਵਿਅਕਤੀ ਮੂਵ ਹੋਇਆ ਸੀ, ਉਸ ਦੇ ਵੱਲੋਂ ਦੱਸਿਆ ਗਿਆ ਕਿ ਉਹ ਇਸ ਕਰਕੇ ਇਸ ਘਰ ਦੇ ਵਿੱਚ ਮੂਵ ਹੋਇਆ ਸੀ ਕਿਉਂਕਿ ਪਿਛਲੇ ਘਰ ਦੇ ਵਿੱਚ ਜਿੱਥੇ ਉਹ ਰਹਿ ਰਿਹਾ ਸੀ, ਉਸ ਘਰ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ। ਇਹ ਘਰ ਉਹੀ ਹੈ ਦਸ ਹਜ਼ਾਰ ਸੱਤ ਸੌ ਬਲਾਕ ਔਰ ਇੱਕ ਸੌ ਇਕਤਾਲੀ ਸਟਰੀਟ ਦੇ ਉੱਤੇ, ਜਿੱਥੇ ਛੇ ਅਕਤੂਬਰ ਵਾਲੇ ਦਿਨ ਨੂੰ ਇਸ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਉਸ ਘਰ ਦੇ ਵਿੱਚ ਜੋ ਇਹ ਵਿਅਕਤੀ ਰਹਿ ਰਿਹਾ ਸੀ, ਜੋ ਟੈਨੈਂਟ ਰਹਿ ਰਿਹਾ ਸੀ, ਇਸ ਨੇ ਆਪਣੇ ਓਨਰ ਨੂੰ ਮੰਗ ਕੀਤੀ ਸੀ ਕਿ ਉਹ ਇਸ ਦਾ ਘਰ ਬਦਲਣ, ਤਾਂ ਉਸ ਤੋਂ ਬਾਅਦ ਉਸ ਦੇ ਓਨਰ ਨੇ ਉਸ ਨੂੰ ਇਸ ਥਾਂ ਦੇ ਉੱਤੇ ਭੇਜ ਦਿੱਤਾ ਸੀ। ਹਾਲਾਂਕਿ ਜੋ ਸ਼ੁਰੂਆਤੀ ਜਾਂਚ ਹੈ ਉਸ ਦੇ ਵਿੱਚ ਇਹੀ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਹੋ ਸਕਦਾ ਹੈ ਕਿ ਜਿਹੜੀ ਇਹ ਸ਼ੂਟਿੰਗ ਦੀ ਘਟਨਾ ਵਾਪਰੀ ਹੈ, ਜੋ ਇਹ ਗੋਲੀਆਂ ਚਲਾਈਆਂ ਗਈਆਂ ਨੇ, ਇਹ Extortion ਰਿਲੇਟਡ ਹੋ ਸਕਦੀਆਂ ਨੇ। Extortion ਦੇ ਚਲਦਿਆਂ ਹੋਇਆਂ ਇਸ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਪਰ ਜਿਹੜੇ ਵਿਅਕਤੀ ਦੇ, ਜਿਹੜੀ ਕੁੜੀ ਦੇ ਇਹ ਗੋਲੀ ਵੱਜੀ ਹੈ, ਉਹ ਕੋਈ ਟਾਰਗੇਟਡ ਅਟੈਕ ਨਹੀਂ ਮੰਨਿਆ ਜਾ ਰਿਹਾ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆ ਰਿਹਾ ਹੈ। ਔਰ ਦੂਸਰੇ ਪਾਸੇ ਜਿਹੜਾ ਵਿਅਕਤੀ, ਜੋ ਟੈਨੈਂਟ ਇਸ ਘਰ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਹੀ ਮੂਵ ਹੋਇਆ ਸੀ, ਉਸ ਦੇ ਦੱਸਣ ਦੇ ਮੁਤਾਬਕ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਉਹ ਜਿਹੜੇ ਪਹਿਲਾਂ ਘਰ ਦੇ ਵਿੱਚ ਰਹਿ ਰਿਹਾ ਸੀ, ਜਿਹੜਾ ਕਿ ਦਸ ਹਜ਼ਾਰ ਸੱਤ ਸੌ ਬਲਾਕ ਔਰ ਇੱਕ ਸੌ ਇਕਤਾਲੀ ਸਟਰੀਟ ਦੇ ਉੱਤੇ ਸੀ, ਉਸ ਘਰ ਦੇ ਉੱਤੇ ਵੀ ਗੋਲੀਆਂ ਚੱਲੀਆਂ ਸੀ ਔਰ ਉਸ ਘਰ ਦਾ ਜਿਹੜਾ ਓਨਰ ਹੈ ਜਾਂ ਫਿਰ ਇਸ ਘਰ ਨੂੰ ਜੋ ਇਸ ਘਰ ਦੀ ਪ੍ਰਾਪਰਟੀ ਨੂੰ ਜੋ ਮੈਨੇਜ ਕਰ ਰਿਹਾ ਹੈ, ਉਹਨਾਂ ਦੇ ਆਪਸ ਦੇ ਵਿੱਚ ਸੰਬੰਧ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਹੁਣ ਇਸ ਤਮਾਮ ਮੈਟਰ ਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੀ ਹੈ। Surrey ਪੁਲਿਸ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਇਹ ਘਰ ਦੇ ਜਿਹੜੇ ਓਨਰ ਨੇ, ਉਹਨਾਂ ਦਾ ਕੋਈ ਆਪਸ ਦੇ ਵਿੱਚ ਰਿਲੇਸ਼ਨ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਸ਼ੁਰੂਆਤੀ ਜਾਂਚ ਦੇ ਵਿੱਚ ਅਸੀਂ ਕੇਸ ਦੀ ਸੈਂਸਿਟੀਵਿਟੀ ਨੂੰ ਵੇਖਦਿਆਂ ਹੋਇਆਂ ਇਹ ਤਾਂ ਨਹੀਂ ਦੱਸ ਸਕਦੇ, ਪਰ ਹਾਂ, ਇਹ ਮਾਮਲਾ ਜਿਹੜਾ ਹੈ ਉਹ Extortion ਦੇ ਨਾਲ ਜ਼ਰੂਰ ਜੁੜਿਆ ਹੋਇਆ ਨਿਕਲ ਕੇ ਸਾਹਮਣੇ ਆ ਰਿਹਾ ਹੈ। ਤਾਂ ਉੱਥੇ ਹੀ ਜੇ ਗੱਲ ਕਰੀਏ Surrey ਦੀ, ਤਾਂ ਇਹ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿੱਥੇ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਇਹ ਪਹਿਲੀ ਘਟਨਾ ਹੈ, if I'm not wrong, ਜੇ ਮੈਂ ਗਲਤ ਨਹੀਂ ਆ ਤਾਂ ਇਹ ਪਹਿਲੀ ਘਟਨਾ ਹੈ ਜਿਸ ਘਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਹੋਣ ਔਰ ਉਸ ਘਰ ਦੇ ਵਿੱਚ ਮੌਜੂਦ ਕਿਸੇ ਵਿਅਕਤੀ ਦੇ ਉੱਤੇ ਗੋਲੀਆਂ ਵੱਜੀਆਂ ਹੋਣ। ਰੈਡ ਐਫਐਮ ਦੇ ਲਈ Gagandeep Singh ਦੀ ਰਿਪੋਰਟ।